ਦੋਸਤੋ, Gill Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਅੱਜ ਦੀ ਵੀਡੀਓ ਜਿਹੜੀ ਕਿ ਤੁਹਾਨੂੰ ਦਿਖਾਉਣੇ ਆ ਜੀ ਮੱਲ ਫਾਰਮ ਦੁਲਚੀਕੇ। ਮੱਲ ਫਾਰਮ ਦੁਲਚੀਕੇ ਤੇ ਆਪਣੇ ਜਿਹੜੇ ਭਰਾ ਆਏ ਆ ਹਰਿਆਣੇ ਤੋਂ।
ਜਿੰਨੀਆਂ ਮੱਝਾਂ ਓਨੇ ਝੋਟੇ ਆ।
ਤੇ ਆਇਆ ਵੀ ਭਰਾ ਅੱਜ ਜਿਹੜਾ ਸ਼ੌਂਕ ਕਰਨ ਆਏ ਆ ਨੀਲੀ ਰਾਵੀ ਦਾ।
ਉਹ ਸਾਰੀ ਰਿਕਾਰਡਡ।
ਤੇ ਨੀਲੀ ਰਾਵੀ ਦੀ ਅੱਜ ਤੁਹਾਨੂੰ ਪ੍ਰੋਪਰ ਡਿਟੇਲ, ਪੁਰਾਣੇ ਭਰਾ ਜਿਹੜੇ ਬਹੁਤ ਟਾਈਮ ਤੋਂ ਕੰਮ ਕਰ ਰਹੇ ਆ ਤੇ ਨਾਲ ਹਰਿਆਣੇ ਤੋਂ ਜਿਹੜੀ ਟੀਮ ਆਈ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਪਹਿਲਾਂ ਮਿਲਾਉਣੇ ਆ ਤੁਹਾਨੂੰ ਬਾਜਵਾ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਕੀ ਹਾਲ ਹੈ ਜੀ?
ਬਹੁਤ ਵਧੀਆ।
ਬਾਜਵਾ ਸਾਹਿਬ, ਫਿਰ ਅੱਜ ਕਿਵੇਂ ਸ਼ੌਂਕ ਕਰਦੇ ਪਏ ਹਨਾ?
ਬਿਲਕੁਲ ਜੀ, ਬਿਲਕੁਲ।
ਨੀਲੀ ਰਾਵੀ ਦਾ। ਤੇ ਅੱਜ ਫਿਰ ਦੱਸੋ ਫਿਰ ਤੁਸੀਂ ਕਿੱਦਾਂ ਫੀਲ ਹੋਇਆ, ਜਿਹੜਾ ਤੁਸੀਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਤੇ ਹੁਣ ਦੱਸੋ ਕਿਸ ਤਰ੍ਹਾਂ
ਬਹੁਤ ਸੋਹਣਾ ਇਹਨਾਂ ਦਾ, ਜਿਹੜੀਆਂ ਮੱਝਾਂ ਦੀ ਬਲੱਡ ਲਾਈਨ ਹੈ।
ਹਾਂਜੀ।
ਅਸਲ ਦੁੱਧ ਵਾਲੀ ਲਾਈਨ ਹੈ ਤੇ ਸਾਰੇ ਭਰਾਵਾਂ ਨੂੰ ਇਹਨਾਂ ਤੇ ਕੋਈ ਸ਼ੱਕ ਹੀ ਕੋਈ ਨਹੀਂ।
ਅੱਛਾ ਜੀ।
ਨਾਲੇ ਇਹਨਾਂ ਵੀਰਾਂ ਨੇ ਤੇ ਅੱਗੇ ਮੰਨ ਲਓ ਸਾਰੀਆਂ ਮੱਝਾਂ ਲਾਈਵ 'ਚ ਵੇਚੀਆਂ ਹੀ ਨੇ।
ਠੀਕ ਹੈ ਜੀ।
ਨਾਲੇ ਬਿਨਾਂ ਕਿਸੇ ਮੈਡੀਸਨ ਤੋਂ।
ਹਾਂਜੀ।
ਚਲੋ, ਉਸ ਟਾਈਮ 'ਚੋਂ ਆਈਆਂ ਕੁਝ ਹੋਰ ਹਿਸਾਬ ਦੀਆਂ ਹਨ, ਅੱਜ ਜ਼ਮਾਨੇ 'ਚ ਕੁਝ ਹੋਰ ਹਿਸਾਬ ਦੀਆਂ ਚੱਲਣ ਡਈਆਂ ਨੇ।
ਠੀਕ ਹੈ ਜੀ।
ਮਤਲਬ ਪਰ ਬਹੁਤ ਵਧੀਆ ਹੈ।
ਤੇ ਬਾਜਵਾ ਸਾਹਿਬ, ਵੈਸੇ ਤਾਂ ਤੁਸੀਂ ਛੇਤੀ ਕਿਤੇ ਪੋਸਟ ਨਹੀਂ ਪਾਉਂਦੇ ਹੁੰਦੇ ਕਿਸੇ ਸਾਨ ਦੀ, ਤੇ ਪਰ ਤੁਸੀਂ ਇੱਕ ਪੋਸਟ ਪਾਈ ਸੀ।
ਮੰਨ ਲਓ ਜਿਹੜੀ ਹੁਣ ਚੀਜ਼ ਚੰਗੀ ਏ, ਜਿਹਦਾ ਕੋਈ ਤੋੜ ਨਹੀਂ, ਉਹਦੇ ਬਾਰੇ ਤੇ ਫਿਰ ਆਖਣਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈ। ਜੇ ਆਪਾਂ ਬਰੀਡ ਨਾਲ ਪਿਆਰ ਕਰਨੇ ਆ, ਹਾਂਜੀ, ਤੇ ਫਿਰ ਜਿਹੜੀ ਚੰਗੀ ਚੀਜ਼ ਏ, ਹਾਂਜੀ, ਉਹਨਾਂ ਨੂੰ ਲੋਕਾਂ ਦੇ ਵਿੱਚ ਲਿਆਉਣਾ ਚਾਹੀਦਾ ਹੈ।
ਹਾਂਜੀ।
ਮੰਨ ਲਓ ਹੁਣ ਇੱਕ ਪਾਸੇ 10 ਕਿੱਲੋ ਵਾਲੀ ਮੱਝ ਦਾ ਝੋਟਾ ਹੈ, ਹਾਂਜੀ, ਇੱਕ ਪਾਸੇ 23-24 ਕਿੱਲੋ ਵਾਲੀ ਦਾ ਹੈ।
ਹਾਂਜੀ, ਫਰਕ ਤਾਂ ਹੈ ਹੀ ਆ। ਤੇ ਕੀ ਕਿਤੇ ਨਾ ਕਿਤੇ ਤਾਂ ਸਹੀ ਆ ਜਾਣੀ ਕਿ।
ਬਿਲਕੁਲ ਜੀ, ਬਿਲਕੁਲ।
ਤੇ ਦੂਸਰੀ ਗੱਲ ਇਹ ਬਾਜਵਾ ਸਾਹਿਬ, ਫੀਲਡ ਦੇ ਵਿੱਚ ਬੱਚੇ ਵੀ ਬਹੁਤ ਚੰਗੇ ਆ ਰਹੇ ਇਹਦੇ।
ਬਾਕੀ ਆਪਣੇ ਭੈਣ ਭਰਾ ਹੋਰ ਵੀ ਨਵੇਂ ਆਏ ਨੇ ਸਾਰੇ, ਉਹ ਵੀ ਦੱਸਣਗੇ, ਚਾਨਣ ਪਾਉਣਗੇ ਵੀ ਇਹਨਾਂ ਨੂੰ ਇਹਨਾਂ ਵੀਰਾਂ ਦਾ ਫਾਰਮ ਵੇਖ ਕੇ ਕਿਵੇਂ ਦਾ ਲੱਗਿਆ।
ਵੀ ਗੱਲਬਾਤ ਕਰਦੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਸਾਹਿਬ, ਫਿਰ ਕਿਵੇਂ ਲੱਗਿਆ ਤੁਹਾਨੂੰ ਫਾਰਮ ਤੇ ਪਹੁੰਚ ਕੇ?
ਬਹੁਤ ਵਧੀਆ ਜੀ, ਇਹਨਾਂ ਨੇ ਅਸਲ 'ਚ ਬਰੀਡ ਤੇ ਕੰਮ ਕੀਤਾ
ਤੇ ਮਨ ਖੁਸ਼ ਹੋ ਗਿਆ, ਇੰਨੀ ਦੂਰ ਚੱਲ ਕੇ ਆਏ ਤੁਸੀਂ।
ਬਿਲਕੁਲ, ਬਿਲਕੁਲ, ਬਿਲਕੁਲ। ਵੇਖੋ, ਇਹਨਾਂ ਨੇ ਇੱਕ ਜਿਵੇਂ ਭਾਈ ਦੱਸਣ ਡਏ ਸੀ, ਨੀਲੀ ਦਾ ਝੋਟਾ ਅੱਡ ਕਰਤਾ, ਰਾਵੀ ਦਾ ਅੱਡ ਕਰਤਾ।
ਹਾਂਜੀ, ਦੋ ਬਰੀਡ ਕਰਤੀਆਂ।
ਬਿਲਕੁਲ।
ਜਿਵੇਂ ਕਿ ਨੀਲੀ ਅੱਡ ਕਰ ਲਈ ਤੇ ਰਾਵੀ ਅੱਡ ਕਰ ਲਈ, ਜਾਣੀ ਜੇ ਕ੍ਰਾਸ ਹੈਗਾ ਤੇ ਬਹੁਤ ਘੱਟ ਆ।
ਬਹੁਤ ਘੱਟ ਹੈ। ਜਿਵੇਂ ਔਰ ਸਾਰੇ ਐਨੀਮਲਸ ਹੀ ਅੱਡ ਸਮਝ ਲੱਗਣ ਦੀ।
ਹਾਂਜੀ, ਤੇ ਜੱਜਮੈਂਟ ਹੁੰਦੀ ਜਾਣੀ ਕਿ ਇੱਥੇ ਆ ਕੇ।
ਬਿਲਕੁਲ ਹੁੰਦੀ।
ਦੂਸਰੀ ਗੱਲ ਇਹ ਆ ਵੀ ਭਰਾ ਹੋਣੀ ਜਿਹੜਾ ਵੀ ਝੋਟਾ ਮਾਰਕੀਟ ਦੇ ਵਿੱਚ ਲੈ ਕੇ ਆਉਂਦੇ ਆ, ਉਹਨੂੰ ਪਹਿਲਾਂ ਐਨ ਨਿਚੋੜ ਕੇ ਦੁੱਧ ਵਾਲੇ ਬੰਨੇ ਪਹਿਲ ਦੇ ਆਧਾਰ ਤੇ ਰੱਖਦੇ ਦੁੱਧ ਨੂੰ।
ਹੋਣਾ ਵੀ ਇਦਾਂ ਹੀ ਚਾਹੀਦਾ।
ਹਾਂਜੀ, ਕਿਉਂਕਿ ਫਾਇਦਾ ਹੀ ਤਾਂ ਆਪਾਂ ਨੂੰ ਫਾਰਮਰ ਨੂੰ।
ਬਰੀਡ ਫੇਰ ਹੀ ਪ੍ਰਮੋਟ ਹੁੰਦੀ ਹੈ।
ਹਾਂਜੀ, ਤੇ ਨਾਲ ਆਪਣੇ ਇੱਕ ਹੋਰ ਵੀਰ ਜੀ ਖੜੇ, ਉਹਨਾਂ ਨੂੰ ਬੁਲਾਉਣੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਮ ਸਤਿੰਦਰ।
ਤੇ ਵੀਰੇ, ਆਪਾਂ ਪਹਿਲਾਂ ਮੇਰੇ ਹਿਸਾਬ ਤੇ HF ਗਾਵਾਂ ਦੇ ਵਿੱਚ ਹਨਾ, ਆਪਣੇ ਵੀ ਕੋਈ ਐਨੀਮਲਸ ਅੱਗੇ ਆਏ ਆ?
ਹਾਂਜੀ, ਆ ਸਾਰੇ ਵੀਰਾਂ ਨਾਲ ਹੀ ਆ।
ਹਾਂਜੀ।
ਸਾਡਾ ਇਕੱਠਾ ਹੀ ਆ ਸਿਸਟਮ, ਅਸੀਂ ਹਰਿਆਣੇ ਤੋਂ ਆ।
ਅੱਛਾ ਜੀ।
ਹਾਂਜੀ।
ਤੇ ਆਪਣੀ ਕਿਹੜੀ ਗਾਂ ਜਾਣੀ ਕਿ ਇਸ ਟਾਈਮ ਜਿੱਤੀ ਹੈ?
ਕੁਛ ਨਹੀਂ, ਪ੍ਰਧਾਨ ਜੀ ਦੀ ਸਾਡੇ ਇਕੱਠਾ ਹੀ ਕੰਮ ਆ।
ਵੀ ਇੱਕੋ ਹੀ ਟੀਮ ਇੱਕੋ ਹੀ ਗੱਲ ਆ ਜਿਹੜੀ ਜਿੱਤ
ਹਾਂ, ਇੱਕੋ ਟੀਮ ਆ ਸਾਰੇ। ਇੱਕੋ ਗੱਲ ਆ, ਸ਼ੀਲੂ ਜੀ ਦੀ ਜਿੱਤੀ ਉਹ ਵੀ ਸਾਡੀ ਆ।
ਠੀਕ ਹੈ ਜੀ।
ਹਾਂਜੀ।
ਕੋਈ ਫਰਕ ਹੀ ਨਹੀਂ ਹੈ।
ਕੋਈ ਫਰਕ ਹੀ ਨਹੀਂ ਆ।
ਠੀਕ ਹੈ ਜੀ, ਇੱਕੋ ਹੀ ਗੱਲ ਆ।
ਸਾਡਾ ਟੀਮ ਵਰਕ ਆ।
ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਇਹ ਆਪਣਾ ਨਾਮ ਕੀ ਹੈ ਜੀ?
ਮੇਰਾ ਸ਼ੰਕੀ ਹੈ ਜੀ।
ਤੇ ਆਪਣਾ ਵੀ HF ਗਾਵਾਂ ਦੇ ਬੜਾ ਸ਼ੌਂਕ।
ਉਹ ਗਾਂ ਦਾ ਜਨਮ ਵੀਰ ਦੇ ਘਰ ਦਾ ਹੈ।
ਹਾਂਜੀ।
ਜਿਹੜੀ ਗਾਂ ਨੇ ਦੁੱਧ ਕੱਢਿਆ, ਵੀਰ ਦੇ ਘਰ ਦਾ ਜਨਮ।
ਅੱਛਾ, ਜਿਹੜੀ ਗਾਂ ਨੇ 87.700 ਜਿਹੜਾ NDR ਦੇ ਵਿੱਚ ਦੁੱਧ ਕੱਢਿਆ, ਉਹਦੀ ਯਾਨੀ ਕਿ ਪੈਦਾਵਾਰ ਭਰਾ ਹੋਣਾਂ ਵੱਲੋਂ ਯਾਨੀ ਕਿ ਬਰੀਡ ਤਿਆਰ ਕੀਤੀ ਗਈ ਗਾਂ ਦੀ, ਹੈ ਨਾ ਜੀ? ਤੇ ਬਹੁਤ ਵਧੀਆ ਲੱਗਿਆ ਤੁਹਾਨੂੰ ਭਰਾ ਜੀ ਮਿਲੇ ਅੱਜ ਫਸਟ ਟਾਈਮ, ਤੇ ਤੁਹਾਨੂੰ ਜੀ ਆਇਆਂ, ਤੁਸੀਂ ਪੰਜਾਬ ਦੇ ਵਿੱਚ ਸਾਰੇ ਵੀਰ ਆਏ ਹੋ। ਤੇ ਦੂਸਰੀ ਗੱਲ, ਆਪਣੇ ਇੱਧਰ ਸੰਧੂ ਸਾਹਿਬ ਖੜ੍ਹੇ ਆ। ਤੇ ਸੰਧੂ ਸਾਹਿਬ, ਫਿਰ ਇਹ ਆਪਾਂ ਜਿਹੜਾ ਝੋਟਾ ਵਰਤਿਆ ਸੀ ਉਦੋਂ, ਕਿਵੇਂ ਰਿਜ਼ਲਟ ਆਇਆ ਤੁਹਾਡੇ ਕੋਲ?
ਹਾਂਜੀ, ਬਹੁਤ ਖਰਾ ਭਾਜੀ, ਬਹੁਤ ਖਰਾ। ਜਿੰਨੀ ਮਤਲਬ ਉਹ ਨੀਲੀ ਚ ਸੀ ਮੱਝ, ਮੈਨੂੰ ਰਾਵੀ ਦਾ ਚਾਹੀਦਾ ਸੀ ਥੋੜ੍ਹਾ ਟੱਚ ਹੋ ਜੇ, ਠੰਡੀ ਹੋ ਜੇ।
ਹਾਂਜੀ।
ਓਨੀ ਉਹ ਕੱਟੀ ਓਨੀ ਖਰੀ ਆ ਗਈ ਜੀ।
ਖਰੀ ਆ ਗਈ।
ਓਨੀ ਰਾਵੀ ਚ ਆ ਗਈ।
ਠੀਕ ਹੈ ਜੀ।
ਬਾਕੀ ਜਦੋਂ
ਮਤਲਬ ਦੁਬਾਰਾ ਫਿਰ ਆਪਾਂ ਉਹਦੇ ਤੋਂ ਕ੍ਰਾਸ ਕਰਾਈ?
ਫਿਰ ਉਸੇ ਤੋਂ ਹੀ ਗੱਭਣ ਆ ਜੀ, ਚੈੱਕ ਪਾਸ ਆ 5-6 ਮਹੀਨਿਆਂ ਦੀ ਮੇਰੇ ਹਿਸਾਬ ਨਾਲ।
ਹਾਂਜੀ, ਤੇ ਬਹੁਤ ਧੰਨਵਾਦ ਜਿਹੜਾ ਸਾਰੇ ਵੀਰ ਆਏ ਆ। ਤੇ ਗਾਂਹ ਤੁਹਾਨੂੰ ਪਤਾ ਵੀ ਆਉਣ ਵਾਲੇ ਟਾਈਮ ਤੇ ਜਿਸ ਤਰ੍ਹਾਂ ਹੀ ਭਰਾ ਕੰਮ ਕਰਦੇ ਰਹਿਣ, ਤੇ ਨਵਾਂ ਜਿਹੜਾ ਫਾਰਮ ਉਹ ਅਪਡੇਟ ਹੋ ਚੁੱਕਿਆ। ਤੇ ਥੋੜ੍ਹੀ ਜਿਹੀ ਵੈਸੇ ਇੱਕ ਸ਼ਾਰਟ ਲਾ ਦਿੰਦੇ ਆ, ਤੇ ਫਿਰ ਕਿਸੇ ਦਿਨ ਫ੍ਰੀ ਹੋ ਕੇ ਜਿਹੜਾ ਕਿ ਆਪਾਂ ਤੁਹਾਨੂੰ ਵਿਖਾਵਾਂਗੇ ਜਿਹੜਾ ਫਾਰਮ ਸਾਰਾ ਪ੍ਰੋਪਰ ਤਰੀਕੇ ਨਾਲ ਜਿਹੜਾ ਤਿਆਰ ਹੋ ਰਿਹਾ ਜਾਨਵਰ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਮਾੜਾ ਮਾੜਾ ਦਿਖਾ ਦਿਆਂਗੇ। ਭਰਾ ਪਹੁੰਚੇ ਅੱਜ, ਬਹੁਤ ਧੰਨਵਾਦ, ਜੀ ਆਇਆਂ ਨੂੰ।